ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਰੋਣੀ। ਹੁਣ ਜ਼ਿਮੀਂਦਾਰਾ ਘੁਲਾੜ ਬੱਬਨਪੁਰ ਕਰਮਜੀਤ ਜੀਆਂ ਦੀ ਸਟਾਲ ਤੇ ਪਹੁੰਚੇ ਹਾਂ। ਇਹ ਆਪਣੇ ਗੁੜ ਬਾਰੇ ਥੋੜਾ ਗੁੜ ਨੂੰ ਡਿਫਾਈਨ ਕਰੋ ਜੀ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਲੋਕ ਚੀਨੀ ਤੋਂ ਬਹੁਤ ਰੱਜ ਗਏ। ਅੱਧੇ ਦੇਸ਼ ਦੀ ਤਾਂ ਚੀਨੀ ਬੰਦ ਹੈ, ਲੇਕਿਨ ਲੋਕ ਧੱਕੇ ਨਾਲ ਖਾਈ ਜਾਂਦੇ ਆ। ਤੁਸੀਂ ਇੱਕ ਚੀਨੀ ਦੇ ਬਦਲ ਦੇ ਤੌਰ ਤੇ ਇੱਧਰ ਆਏ ਹੋ। ਨਹੀਂ ਲੋਕ ਤਾਂ ਸੈਲਰ ਲਾਉਂਦਾ, ਕੋਈ ਹੋਰ ਵੱਡੀ ਇੰਡਸਟਰੀ ਲਾਉਂਦੇ ਆ। ਤੁਸੀਂ ਇੱਕ ਫੂਡ ਇੰਡਸਟਰੀ ਦੇ ਵਿੱਚ ਆਏ ਹੋ ਡੋਮੈਸਟਿਕ ਲੈਵਲ ਤੇ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ। ਹੁਣ ਤੁਸੀਂ ਜਿਹੜੇ ਇੱਕ ਤਾਂ ਅਲਸੀ ਦਾ ਗੁੜ, ਤਿਲਾਂ ਵਾਲੀ, ਇਹਨਾਂ ਬਾਰੇ ਦੱਸੋ ਜੀ।
ਆਪਾਂ ਨੇ 15 ਸਾਲ ਹੋ ਗਏ ਜੀ ਇਸ ਲਾਈਨ ਦੇ ਵਿੱਚ। 15 ਸਾਲਾਂ ਦੇ ਵਿੱਚ ਐ ਮੰਨੋ ਵੀ ਆਪਾਂ ਤਾਂ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦਾ ਜਾਗ ਲਾ ਚੁੱਕੇ ਹਾਂ ਜੀ। ਹਰ ਸਾਲ ਪੰਜ ਚਾਰ ਘਲਾੜੀਆਂ ਵੱਖਰੀ ਵੱਖਰੇ ਥਾਂ ਤੇ। ਇਸ ਵਾਰ ਵੀ ਮੈਂ ਚਾਰ ਘਲਾੜੇ ਤੇ ਕੰਮ ਕਰਵਾਇਆ ਲੋਕਾਂ ਨੂੰ, ਕਿਉਂਕਿ ਬਲਕਿ ਡਿਮਾਂਡ ਹਰ ਸਾਲ ਵਧੀ ਜਾਂਦੀ ਹੈ। ਹੁਣ ਜੇ ਕਹੀਏ ਵੀ ਪਹਿਲਾਂ ਦੇਖੋ ਮੈਂ ਜਿੰਨੀ ਘੱਟ ਅਵੇਅਰਨੈਸ ਸੀਗੀ, ਉਨੀ ਸਾਡੀ ਸੇਲ ਘੱਟ ਸੀ। ਜਿੰਨੀ ਹੁਣ ਅਵੇਅਰਨੈਸ ਜ਼ਿਆਦਾ, ਜਿੰਨਾ ਕੰਪੀਟੀਸ਼ਨ ਦਾ ਦੌਰ ਹੈ, ਉਨੇ ਬਲਕਿ ਸਾਡੀ ਸੇਲ ਹੈ ਜਿਹੜੀ ਡਬਲ ਹੋ ਰਹੀ ਹੈ। ਤੇ ਬਾਕੀ ਆਪਾਂ 15 ਤੋਂ 18 ਫਲੇਵਰਾਂ ਦੇ ਵਿੱਚ ਕੰਮ ਕਰਦੇ ਜੀ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ, ਮੈਨੂੰ ਤਾਂ ਇਹ ਲੱਗਦਾ ਨਹੀਂ ਵੀ ਕਿਸੇ
ਅੱਛਾ, ਜਿਹੜਾ ਤੁਹਾਡੇ ਗੁੜ ਹੈ, ਇੱਕ ਤਾਂ ਆਮ ਗੁੜ ਹੋ ਗਿਆ, ਸਧਾਰਨ ਗੁੜ।
ਹਾਂਜੀ, ਆਹ ਦੇਸੀ ਗੁੜ ਆ।
ਇਹ ਦੇਸੀ ਗੁੜ ਹੋ ਗਿਆ ਚਾਹ ਵਾਲਾ।
ਹਾਂਜੀ।
ਇੱਕ ਹੋ ਗਿਆ ਸੌਂਫ ਵਾਲਾ ਗੁੜ, ਜੋ ਰੋਟੀ ਖਾ ਕੇ ਲੋਕ ਅੱਜ ਕੱਲ੍ਹ ਯੂਜ਼ ਕਰਦੇ ਆ ਸਵੀਟ ਡਿਸ਼ ਦੇ ਤੌਰ ਤੇ।
ਇੱਕ ਆਪਣਾ ਹਰਬਲ ਗੁੜ ਹੈ ਵੀਰ ਜੀ।
ਇਹ ਹਰਬਲ ਗੁੜ ਹੈ।
ਇਹ ਸਭ ਤੋਂ ਬੈਸਟ ਆ ਸਾਡਾ।
ਇਹਦੇ ਵਿੱਚ ਅਸ਼ਵਗੰਧਾ ਵਗੈਰਾ, ਸੂੰਠ ਵਗੈਰਾ ਔਰ
ਇਹ ਵੱਖਰਾ, ਇਹਦੇ ਵਿੱਚ ਕਾਲੀ ਮਿਰਚ, ਅੰਬ ਹਲਦੀ, ਸੁੰਢ, ਅਜਵਾਇਣ, ਸੌਂਫ, ਦਾਲਚੀਨੀ। ਇਹਨੂੰ ਸ਼ੂਗਰ ਵਾਲਾ ਵੀ ਖਾ ਸਕਦਾ ਹੈ, ਬੈਬਾਦੀ, ਕਬਜ਼, ਜੋੜਾਂ ਦਰਦ ਬਿਲਕੁਲ ਨਹੀਂ ਰਹਿਣ ਦਿੰਦਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜਾ ਸਫੈਦ ਮੂਸਲੀ ਇਹ ਹੈ ਜੀ, ਇਹਦੇ ਵਿੱਚ ਸਫੈਦ ਮੂਸਲੀ, ਅਸ਼ਵਗੰਧਾ, ਸਤਾਵਰ, ਇਲਾਇਚੀ, ਹਲਦੀ।
ਠੀਕ ਹੈ ਜੀ।
ਆਮਲੇ ਵਾਲਾ ਗੁੜ ਹੁੰਦਾ ਜੀ, ਉਹ ਅੱਜ ਲੈ ਕੇ ਤਿਆਰ ਨਹੀਂ ਹੋਇਆ, ਰੈਡੀ। ਤੇ ਸੌਂਫ ਅਜਵਾਇਣ ਵਾਲੀ ਕੈਂਡੀ ਹੁੰਦੀ ਆ, ਅਲਸੀ ਦੀਆਂ ਪਿੰਨੀਆਂ ਆ ਗਈਆਂ।
ਇਹ ਅਲਸੀ ਦੀ ਪਿੰਨੀ ਦਿਖਾਓ। ਹਾਂ, ਇਹ ਅਲਸੀ ਦੀ ਪਿੰਨੀ ਹੋ ਗਈ। ਅਲਸੀ ਬਹੁਤ ਵਧੀਆ ਹੈ। ਅਲਸੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ।
ਇਹ ਹਾਰਟ, ਬੀਪੀ, ਕੋਲੇਸਟ੍ਰੋਲ ਲਈ ਬਹੁਤ ਚੰਗੀ ਹੈ ਜੀ।
ਹਾਂਜੀ।
ਬਲੌਕੇਜ ਨਹੀਂ ਹੋਣ ਦੀ। ਇਹ ਨਾਰੀਅਲ ਡਰਾਈ ਫਰੂਟ ਦੇ ਲੱਡੂ ਹੈ ਜੀ।
ਬਿਲਕੁਲ, ਬਿਲਕੁਲ, ਬਹੁਤ ਵਧੀਆ।
ਤਿਲਾਂ ਦੀਆਂ ਪਿੰਨੀਆਂ ਆ ਗਈਆਂ।
ਇਹ ਤਿਲਾਂ ਵਾਸਤੇ ਤਿਲ।
ਆਹ ਡਰਾਈ ਫਰੂਟ ਗੁੜ ਆ ਗਿਆ ਜੀ। ਆਹ ਸਾਡਾ ਗੁੜ ਦਾ ਗਾਜਰ ਪਾਕ ਆ, ਇਹ ਵੀ ਲੋਕ ਬਹੁਤ ਇਹਨੂੰ ਫੇਮਸ ਆ, ਬਹੁਤ ਪਸੰਦ ਕਰਦੇ ਆ ਜੀ।
ਬਹੁਤ ਵਧੀਆ, ਮਤਲਬ ਜਿਹੜਾ ਤੁਸੀਂ ਗੁੜ ਦਾ ਗਾਜਰ ਪਾਕ ਬਣਾਇਆ ਨਾ, ਨਹੀਂ ਲੋਕ ਸਿੰਥੈਟਿਕ ਦੁੱਧ ਤੋਂ ਖੋਆ ਬਣਾ ਕੇ
ਸਾਡਾ ਕਈ ਹੁਣ ਸਾਡਾ 17 ਤਰੀਕ ਨੂੰ ਮੈਰਿਜ ਸੀ, ਲੜਕੀ ਬਾਹਰੋਂ ਆਈ ਸੀ, ਸਾਡਾ 400 ਜਿਹੜਾ ਡੱਬਾ ਉਹ ਮੈਰਿਜ ਦੇ ਵਿੱਚ ਉਹਨਾਂ ਨੇ ਸਾਡੇ ਗਾਜਰ ਪਾਕ ਦਾ ਵੰਡੇ ਜੀ।
ਅੱਛਾ ਜੀ।
ਹਾਂਜੀ, ਤੇ ਆਹ ਆਪਣਾ ਗੁੜ ਚਨਾ ਆ ਗਿਆ ਜੀ।
ਬਹੁਤ ਵਧੀਆ ਉਪਰਾਲਾ। ਲੋਕਾਂ ਨੂੰ ਇਹੀ ਮਤਲਬ ਮੈਂ ਮੈਸੇਜ ਦੇਵਾਂਗਾ, ਜਿਹੜੀ ਆਪਣੀ ਕਿਸਾਨੀ ਸੰਘਰਸ਼ ਚੱਲ ਰਿਹਾ, ਜੇ ਕਾਰਪੋਰੇਟ ਨਾਲ ਲੜਨਾ ਹੈ, ਕਿਸਾਨ ਨੇ ਕਿਸਾਨ ਦੀ ਬਾਂਹ ਫੜਨੀ ਪੈਣੀ ਹੈ। ਨਹੀਂ ਆਪਾਂ ਕਾਰਪੋਰੇਟ ਨਾਲ ਲੜ ਨਹੀਂ ਸਕਦੇ। ਜਦ ਤੱਕ ਡੋਮੈਸਟਿਕ ਐਂਟਰਪ੍ਰੈਨਿਓਰਸ਼ਿਪ ਦੇ ਵਿੱਚ ਕਿਸਾਨੀ ਨਹੀਂ ਆਵੇਗੀ, ਉਸ ਟਾਈਮ ਤੱਕ ਕਿਸਾਨੀ ਨੂੰ ਮੇਰਾ ਖਿਆਲ ਹੈ ਰੱਬ ਵੀ ਨਹੀਂ ਬਚਾ ਸਕਦਾ।
ਸਾਰਿਆਂ ਨੂੰ ਵੀ ਇਹੀ ਬੇਨਤੀ ਹੈ ਵੀ ਦੇਖ ਪਰਖ ਕੇ, ਜਾਣ ਕੇ, ਚਾਹੇ ਮੈਂ ਹੀ ਆ, ਕਿਉਂ ਨਹੀਂ ਹੈਗਾ, ਮੇਰੀ ਵੀ ਬੈਕਗਰਾਉਂਡ ਤੱਕ ਪਹੁੰਚਿਆ ਜਾਵੇ ਤਾਂ ਲੋਕੀ ਸਮਾਨ ਖਰੀਦਣ। ਇਹ ਨਹੀਂ ਵੀ ਅੱਖਾਂ ਮੀਚ ਕੇ ਲੈ ਲਿਆ।
ਤੇ ਵੀ ਹਾਂ, ਕਿਹੋ ਜਿਹਾ ਕਿਸ ਤਰ੍ਹਾਂ, ਉਹ ਮੇਰੀ ਪ੍ਰੋਪਰ ਬੈਕਗ੍ਰਾਉਂਡ ਜਾਣਨੀ ਜ਼ਰੂਰੀ ਹੈ।
ਬਿਲਕੁਲ।
ਇਹ ਚੀਜ਼ਾਂ ਆਪਾਂ ਜਿਹੜੇ ਭੈਣ ਭਾਈ ਆ ਚੀਜ਼ਾਂ ਲਓ, ਇਹ ਨਹੀਂ ਵੀ ਕਿਸੇ ਝਾਂਸੇ 'ਚ ਆ ਕੇ।
ਬਾਕੀ ਤੁਹਾਡਾ ਪਿੰਡ ਤਾਂ ਬੱਬਨਪੁਰ ਲੁਧਿਆਣਾ ਰੋਡ ਦੇ ਉੱਪਰ ਹੈ, ਧੂਰੀ ਤੋਂ ਅਗਲੇ ਪਾਸੇ।
ਉਹੀ ਹੈ ਸਰ, ਉਹੀ ਹੈ।
ਜਦੋਂ ਵੀ ਬੰਦਾ ਲੁਧਿਆਣੇ ਜਾਂਦਾ ਜਾਂ ਹੋਰ ਕਿਤੇ, ਗੱਡੀ ਰੋਕ ਕੇ ਨਾਲੇ ਤਾਂ ਤੁਹਾਡਾ ਮਤਲਬ ਡੀਪ ਸਟੱਡੀ ਕਰੇ ਕਿ ਕਿਸ ਤਰ੍ਹਾਂ ਮੈਨੂਫੈਕਚਰ ਮਤਲਬ ਕਰਦੇ ਹੋ ਤੁਸੀਂ।
ਆਪਣੇ ਕੋਲ ਬੈਠ ਕੇ ਵੀ ਰੈਡੀ ਕਰਾਉਣਾ ਜੀ, ਉਹ ਕਰਵਾ ਸਕਦਾ। ਨੰਬਰ ਹੈਗਾ ਜੀ ਆਪਣਾ 94635 62834 ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਦਾ। ਮਤਲਬ ਸਾਰੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਇਸ ਮੇਲੇ ਤੇ ਜੋ ਆਏ ਹੋ, ਕਿਸਾਨਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਜੋ ਸੈਲਫ ਹੈਲਪ ਗਰੁੱਪ ਜਾਂ ਇੰਡੀਵਿਜੂਅਲ ਤੌਰ ਤੇ ਬਣਾਈਆਂ, ਚਾਹੇ ਇੱਕ ਇੱਕ ਪੈਕਟ ਲੈ ਕੇ ਜਾਣ ਸਾਰੇ ਮਤਲਬ ਕਿਸਾਨ, ਉਰੋਂ ਜ਼ਰੂਰ ਖਰੀਦਦਾਰੀ ਕਰਨ।
ਅਸੀਂ ਹੋਰ ਇਸ ਤੋਂ ਐਕਸਟਰਾ ਜਿਵੇਂ ਆਪਾਂ ਕਹਿੰਦੇ ਵੀ ਰੈਡੀ ਕਰਦੇ ਹਾਂ ਚੀਜ਼ਾਂ, ਜੇ ਆਪਾਂ ਨੂੰ ਇੱਥੇ ਮੰਨ ਲਓ ਜਦੋਂ ਹੁੰਗਾਰਾ ਮਿਲੂਦਾ, ਫਿਰ ਅੱਗੇ ਬੰਦਾ ਹੌਸਲੇ ਨਾਲ ਹੀ ਹੋਰ ਚੀਜ਼ਾਂ ਜਿਹੜੀਆਂ ਰੈਡੀ ਕਰਦਾ ਹੈ।
ਬਹੁਤ ਬਹੁਤ ਧੰਨਵਾਦ।